ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਸੀਹ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Hallelujah, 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 hallelujah.
Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਅਣਖ ਜਗਾਉ ਆਜ਼ਾਦੀ ਪਾਓ ਰਾਜ ਲਿਆਓ ਦੇ ਬੈਨਰ ਹੇਠ ਹਾਲੀਵੁੱਡ ਪੈਲਸ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਵਿਖੇ ਇੱਕੀ ਅਗਸਤ ਨੂੰ ਰੱਖੀ ਗਈ ਜ਼ਿਲ੍ਹਾ ਪੱਧਰੀ ਰੈਲੀ ਦੀਆਂ ਤਿਆਰੀਆਂ ਸੰਬੰਧੀ Christian National Front Punjab youth ਪ੍ਰਧਾਨ ਬੱਬਾ ਗਿੱਲ ਦੇ ਪ੍ਰਬੰਧਾਂ ਹੇਠ ਬੇਦੀ ਕਲੋਨੀ ਧਾਰੀਵਾਲ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਪ੍ਰੈਸ ਨਾਲ ਗੱਲਬਾਤ ਦੌਰਾਨ ਪ੍ਰਧਾਨ ਲਾਰੈਂਸ ਚੌਧਰੀ ਨੇ ਕਿਹਾ ਕਿ ਰੈਲੀ ਦੌਰਾਨ ਚਰਚ ਦੀ ਸੁਰੱਖਿਆ, ਕਬਰਸਤਾਨਾਂ ਲਈ ਜ਼ਮੀਨ, ਪਾਸਟਰ ਸਾਹਿਬਾਨਾਂ ਦਾ ਸਨਮਾਨ, ਜੈਰੂਸਲਮ ਦੀ ਯਾਤਰਾ, ਮਸੀਹ ਭਾਈਚਾਰੇ ਲਈ ਰਾਖਵਾਂਕਰਨ, ਕ੍ਰਿਸਚੀਅਨ ਰੈਜੀਮੈਂਟ ਬਹਾਲ ਕਰਨ, ਘੱਟ ਗਿਣਤੀ ਮਸੀਹ ਵਿਦਿਆਰਥੀਆਂ ਦੇ ਲਈ ਵਜ਼ੀਫੇ ਅਤੇ ਗਰੀਬ ਮਸੀਹ ਪਰਿਵਾਰਾਂ ਲਈ ਘਰ ਬਣਾਉਣ ਆਦਿ ਮੰਗਾਂ ਸੰਬੰਧੀ ਇਕੱਤਰਤਾ ਕੀਤੀ ਜਾਵੇਗੀ। ਕੇਂਦਰੀ ਮੰਤਰੀ ਰਵਨੀਤ ਬਿੱਟੂ ਵੱਲੋਂ ਮਸੀਹ ਭਾਈਚਾਰੇ ਸੰਬੰਧੀ ਦਿੱਤੇ ਬਿਆਨ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹੋਏ ਪ੍ਰਧਾਨ ਲਾਰੈਂਸ ਚੌਧਰੀ ਅਤੇ ਪ੍ਰਧਾਨ ਬੱਬਾ ਗਿੱਲ ਨੇ ਰਵਨੀਤ ਬਿੱਟੂ ਵਿਰੁੱਧ ਕਾਰਵਾਈ ਕਰਨ ਦੀ ਮੰਗ ਕੀਤੀ, ਜਦਕਿ ਯੂਥ ਪ੍ਰਧਾਨ ਬੱਬਾ ਗਿੱਲ ਨੇ ਇੱਕੀ ਅਗਸਤ ਦੀ ਰੈਲੀ ਨੂੰ ਕਾਮਯਾਬ ਕਰਨ ਲਈ ਸੰਬੰਧੀ ਡਿਊਟੀਆਂ ਲਗਾਈਆਂ ਗਈਆਂ। ਵੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੇਰਾ ਨਾਮ ਲਾਰੈਂਸ ਚੌਧਰੀ ਆ, ਮੈਂ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਰਾਸ਼ਟਰੀ ਪ੍ਰਧਾਨ ਹਾਂ। ਮੇਰੇ ਨਾਲ ਸਾਡੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਗਿੱਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮਸੀਹ ਸੋਤਾ ਜੀ, ਸਾਡੇ ਧਾਰਮਿਕ ਵਿੰਗ ਦੇ ਜ਼ਿਲ੍ਹਾ ਚੇਅਰਮੈਨ ਪਾਸਟਰ ਸੁਰਜੀਤ ਜੀ ਔਰ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਯੂਥ ਪ੍ਰਧਾਨ, ਜ਼ਿਲ੍ਹਾ ਯੂਥ ਪ੍ਰਧਾਨ ਮਿਸਟਰ ਰਕੇਸ਼ ਗਿੱਲ ਜੀ ਔਰ ਉਹਨਾਂ ਦੇ ਨਾਲ ਸਾਡੇ ਇੰਸਪੈਕਟਰ ਵਿਲਸਨ ਜੀ ਤੇ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸੀਐਨਐਫ ਦੇ ਇਕਾਈਆਂ ਦੇ ਪ੍ਰਧਾਨ, ਜ਼ਿਲ੍ਹਾ ਕਮੇਟੀ ਦੇ ਅਹੁਦੇਦਾਰ ਤੇ ਉਹਨਾਂ ਦੇ ਨਾਲ ਹੋਏ ਬਾਕੀ ਸਾਰੇ ਸਾਥੀ, ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸ਼ਾਰਟ ਨੋਟਿਸ ਤੇ ਸਾਰੇ ਸਾਡੇ ਜਿਹੜੇ ਜਰਨਲਿਸਟ ਭਰਾ, ਉਹ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਿਹੜਾ ਸਬਜੈਕਟ ਹੈ ਅੱਜ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ, ਉਹ ਹੈ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ। ਇਸ ਬੈਨਰ ਤਲੇ ਜਿਹੜੀ ਇੱਕੀ ਅਗਸਤ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਹਾਲੀਵੁੱਡ ਪੈਲੇਸ ਧਾਰੀਵਾਲ ਵਿੱਚ ਬਹੁਤ ਵੱਡੀ ਰੈਲੀ ਹੋ ਰਹੀ, ਵਿਸ਼ਾਲ ਰੈਲੀ, ਉਹਦੀਆਂ ਤਿਆਰੀਆਂ ਜਿਹੜੀਆਂ ਸਾਰੀਆਂ ਮੁਕੰਮਲ ਹੋ ਗਈਆਂ ਤੇ ਅੱਜ ਅਸੀਂ ਇਸ ਮੌਕੇ ਤੇ ਅਪੀਲ ਕਰਨ ਵਾਸਤੇ ਰੋਟੀ, ਕੱਪੜਾ ਤੇ ਮਕਾਨ ਦਾ ਸੰਘਰਸ਼ ਕਰ ਰਿਹਾ ਔਰ ਪਿੰਡਾਂ ਦੇ ਵਿੱਚ ਕੋਈ ਕਾਰੋਬਾਰ ਨਾ ਹੋਣ ਕਰਕੇ ਗੁਲਾਮੀ ਵਾਲਾ ਜਿਹੜਾ ਆਪਣਾ ਜੀਵਨ ਬਤੀਤ ਕਰ ਰਿਹਾ, ਨਾ ਉਹਨਾਂ ਦਾ ਆਰਥਿਕ ਜੀਵਨ ਚੰਗਾ, ਨਾ ਉਹਨਾਂ ਦਾ ਸਮਾਜਿਕ ਜੀਵਨ ਚੰਗਾ। ਐਜੂਕੇਸ਼ਨ ਦੀ ਗੱਲ ਕਰੀਏ, ਸਰਕਾਰ ਜਿਹੜੀ ਆ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਐਮੀਨੈਂਸ ਸਕੂਲ ਖੋਲ੍ਹ ਦਿੱਤੇ ਨੇ, ਅਸੀਂ ਜਿਹੜੀ ਪੜ੍ਹਾਈ ਆ ਉਹਨੂੰ ਇੱਕ ਮਾਡਲ ਐਜੂਕੇਸ਼ਨ ਦੇ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਕਰ ਰਹੇ ਆ, ਪਰ ਤੁਸੀਂ ਜਦੋਂ ਪਿੰਡਾਂ ਵਿੱਚ ਜਾ ਕੇ ਦੇਖੋ, ਸਾਡੇ ਲੋਕਾਂ ਦੇ ਕੋਲ ਬੱਚੇ ਪੜ੍ਹਾਉਣ ਦੇ ਲਈ ਵੀ ਉਨੇ ਸਾਧਨ ਨਹੀਂ ਆ। ਇਸ ਕਰਕੇ ਸਾਡੇ ਬੱਚੇ ਚੰਗੀ ਤਰ੍ਹਾਂ ਪੜ੍ਹ ਨਹੀਂ ਪਾਉਂਦੇ। ਸੋ ਇਹਨਾਂ ਤਮਾਮ ਮੁੱਦਿਆਂ ਨੂੰ ਲੈ ਕੇ ਸਾਡੀ ਇਹ ਜਿਹੜੇ ਤੁਸੀਂ ਪਿੱਛੇ ਜਿਹੜੇ ਪੋਸਟਰ ਲੱਗੇ ਆ, ਤੁਸੀਂ ਦੇਖਿਆ ਹੋਵੇਗਾ ਕਿ ਉਹਦੇ ਉੱਪਰ ਅਸੀਂ ਜਿਹੜੀ ਆ ਰੈਲੀ ਕਰਨ ਦੇ ਵਿਸ਼ੇਸ਼ ਮੁੱਦੇ ਲਿਖੇ ਆ। ਉਹ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਕਬਰਸਤਾਨਾਂ ਦੀਆਂ ਜ਼ਮੀਨਾਂ ਨਹੀਂ ਆ, ਜੇ ਜਿੱਥੇ ਹੈਗੀਆਂ ਉਹ ਦੱਬੀਆਂ ਹੋਈਆਂ ਨੇ, ਕਮਿਊਨਿਟੀ ਹਾਲ ਹੈ ਨਹੀਂ। ਸੈਕੰਡਲੀ, ਸਾਡੇ ਜਿਹੜੇ ਗਰੀਬ ਲੋਕ ਆ ਉਹਨਾਂ ਦੇ ਕੋਲ ਘਰ ਨਹੀਂ ਹੈ, ਇੱਕ ਇੱਕ ਦੋ ਦੋ ਮਰਲੇ ਦੇ ਵਿੱਚ ਪੰਜ ਪੰਜ ਸੱਤ ਸੱਤ ਪਰਿਵਾਰ ਰਹਿ ਰਹੇ ਨੇ ਔਰ ਸਾਡੇ ਬੱਚਿਆਂ ਦੇ ਕੋਲ ਸਕਾਲਰਸ਼ਿਪ ਨਹੀਂ। ਸੈਂਟਰ ਗਵਰਨਮੈਂਟ ਜਿਹੜੀ ਆ ਉਹ ਇਹ ਕਲੇਮ ਕਰਦੀ ਆ ਕਿ ਅਸੀਂ ਕਰੋੜਾਂ ਰੁਪਏ ਪੰਜਾਬ ਸਰਕਾਰ ਨੂੰ ਭੇਜਦੇ ਹਾਂ ਤਾਂ ਕਿ ਉਹ ਘੱਟ ਗਿਣਤੀਆਂ ਦੇ ਬੱਚਿਆਂ ਦੇ ਖਾਤਿਆਂ ਦੇ ਵਿੱਚ ਪੈਸੇ ਪੰਜਾਬ ਸਰਕਾਰ ਪਾਵੇ। ਪੰਜਾਬ ਸਰਕਾਰ ਇਹ ਕਹਿੰਦੀ ਆ ਕਿ ਸਾਨੂੰ ਜਿਹੜਾ ਸੈਂਟਰ ਗਵਰਨਮੈਂਟ ਪੈਸੇ ਨਹੀਂ ਭੇਜਦੀ। ਹੁਣ ਸਾਨੂੰ ਨਹੀਂ ਪਤਾ ਇਹਨਾਂ ਇਹਨਾਂ ਦੋਨਾਂ ਹੀ ਗੱਲ ਦੇ ਵਿੱਚ ਸਮਾਨ ਕਿਸ ਦੇ ਆ ਕਿ ਜਿਹੜੀ ਕ੍ਰਿਸਚਨ ਰੈਜੀਮੈਂਟ ਤੋੜ ਦਿੱਤੀ ਸੀ ਉੱਨੀ ਸੌ ਛਪੰਜਾ ਦੇ ਵਿੱਚ, ਜਿਹੜੀ ਕਿ ਅੰਗਰੇਜ਼ ਸਰਕਾਰ ਨੇ ਬਣਾਈ ਸੀ ਆਜ਼ਾਦੀ ਤੋਂ ਪਹਿਲਾਂ, ਉਹ ਜਾਣਬੁੱਝ ਕੇ ਇੱਕ ਡਿਸਕ੍ਰਿਮੀਨੇਟ ਪਾਲਿਸੀ ਦੇ ਤਹਿਤ, ਪੱਖਪਾਤ ਜਿਹੜੀ ਆ ਨੀਤੀ ਦੇ ਤਹਿਤ ਉਹਨੂੰ ਤੋੜ ਦਿੱਤਾ ਗਿਆ, ਜਿਹਦੇ ਕਰਕੇ ਸਾਡੇ ਪੜ੍ਹੇ ਲਿਖੇ ਨੌਜਵਾਨ ਬੱਚੇ ਜਿਹੜੇ ਆ ਅੱਜ ਉਹ ਸੈਨਾ 'ਚ ਭਰਤੀ ਨਹੀਂ ਹੋ ਸਕਦੇ, ਜਦ ਕਿ ਬਾਕੀ ਸਾਰੇ ਵਰਗਾਂ ਦੀਆਂ ਜਿਹੜੀਆਂ ਰੈਜੀਮੈਂਟਸ ਨੇ, ਸਿੱਖ ਰੈਜੀਮੈਂਟ ਆ, ਸਿੱਖ ਇਨ ਲਾਈਟ ਇਨਫੈਂਟਰੀ ਰੈਜੀਮੈਂਟ ਆ, ਉਸ ਤੋਂ ਇਲਾਵਾ ਗੋਰਖਾ ਰੈਜੀਮੈਂਟ ਆ, ਰਾਜਪੂਤ ਰੈਜੀਮੈਂਟ ਆ, ਡੋਗਰਾ ਰੈਜੀਮੈਂਟ ਔਰ ਬਾਕੀ ਸਟੇਟਾਂ ਦੇ ਨਾਂ ਤੇ ਵੀ ਰੈਜੀਮੈਂਟ ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ। ਲੇਕਿਨ ਇਹ ਸਾਡੀ ਰੈਜੀਮੈਂਟ ਜਿਹੜੀ ਤੋੜੀ ਆ, ਇਹਦੀ ਅਸੀਂ ਬਹਾਲੀ ਦੀ ਮੰਗ ਕਰਦੇ ਹਾਂ ਕਿ ਇਹ ਜਿਹੜੀ ਰੈਜੀਮੈਂਟ ਕ੍ਰਿਸਚਨ ਰੈਜੀਮੈਂਟ ਬਹਾਲ ਕੀਤੀ ਜਾਵੇ ਤਾਂ ਕਿ ਜਿਹੜੇ ਸਾਡੇ ਪੜ੍ਹੇ ਲਿਖੇ ਉੱਚੇ ਲੰਬੇ ਨੌਜਵਾਨ ਆ ਉਹ ਭਰਤੀ ਹੋ ਕੇ ਜਿੱਥੇ ਦੇਸ਼ ਦੀ ਸੇਵਾ ਕਰਨਗੇ, ਉੱਥੇ ਆਪਣੇ ਘਰਾਂ ਦੀ ਹਾਲਤ ਨੂੰ ਵੀ ਠੀਕ ਕਰਨਗੇ। ਇੱਕ ਸਾਡੀ ਧਾਰਮਿਕ ਮੰਗ ਹੈਗੀ ਆ, ਉਹ ਇਹ ਆ ਕਿ ਜਿਹੜਾ ਜਿਸ ਤਰ੍ਹਾਂ ਸਾਡੇ ਸਿੱਖ ਭਾਈਚਾਰੇ ਨੂੰ ਆਜ਼ਾਦੀ ਤੋਂ ਬਾਅਦ ਜਿਹੜੇ ਗੁਰਧਾਮ ਉੱਥੇ ਰਹਿ ਗਏ ਤੇ ਉੱਥੇ ਜਾਣ ਦੇ ਲਈ ਸਿੱਖ ਭਾਈਚਾਰੇ ਨੂੰ ਪਾਕਿਸਤਾਨ ਜਾਣ ਦੇ ਲਈ ਵੀਜ਼ਾ ਪੈਕੇਜ ਆ, ਉਹ ਜਾਂਦੇ ਆ, ਆਪਣੇ ਗੁਰਧਾਮਾਂ ਦੇ ਦਰਸ਼ਨ ਕਰਦੇ ਆ, ਸਾਨੂੰ ਬੜੀ ਖੁਸ਼ੀ ਹੁੰਦੀ। ਉਸੇ ਤਰ੍ਹਾਂ ਮੁਸਲਿਮ ਪਾਕ ਭਾਈਚਾਰੇ ਦੇ ਕੋਲ ਵੀ ਮੱਕੇ ਜਾਣ ਦੇ ਲਈ ਜਿਹੜਾ ਸੈਂਟਰ ਗਵਰਨਮੈਂਟ ਨੇ ਉਹਨਾਂ ਨੂੰ ਵੀਜ਼ਾ ਪੈਕੇਜ ਦਿੱਤਾ, ਉਹ ਜਾਂਦੇ ਨੇ। ਸਾਡੇ ਭਾਰਤ ਦੇ ਵਿੱਚ ਜੇ ਬਾਕੀ ਵੀ ਸਭ ਭਾਈਚਾਰਿਆਂ ਨੂੰ ਇਹ ਯਾਤਰਾ ਕਰਨ ਦੇ ਲਈ ਆਪਣੇ ਧਾਰਮਿਕ ਸਥਾਨਾਂ ਤੇ ਆਗਿਆ, ਤੇ ਸਾਡੀ ਇਹ ਮੰਗ ਆ ਸੀ ਜਿਹੜੀ ਬਕਾਇਦਾ ਆਪਣੇ ਪੋਸਟਰਾਂ ਦੇ ਵਿੱਚ ਲਿਖਿਆ ਹੋਇਆ ਕਿ ਸਾਡੇ ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਸਕਸ਼ਮ ਨਹੀਂ ਆ, ਲੇਕਿਨ ਉਹ ਆਪਣੇ ਗੁਰੂ ਦੇ ਜਿਹੜੇ ਜਨਮ ਸਥਾਨ ਨੂੰ ਦੇਖਣਾ ਚਾਹੁੰਦੇ ਆ, ਇਜ਼ਰਾਈਲ ਜਾਣਾ ਚਾਹੁੰਦੇ ਨੇ, ਜਰੂਸ਼ਲਮ, ਤੇ ਸਾਡੀ ਇਹ ਮੰਗ ਆ ਪੰਜਾਬ ਸਰਕਾਰ ਤੋਂ ਕਿ ਜਿਸ ਤਰ੍ਹਾਂ ਆਂਧਰਾ ਪ੍ਰਦੇਸ਼ ਸਰਕਾਰ ਨੇ ਉੱਥੋਂ ਦੇ ਆਂਧਰਾ ਦੇ ਕ੍ਰਿਸਚੀਅਨਸ ਨੂੰ ਆਪਣੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹਨਾਂ ਨੂੰ ਵੀਜ਼ਾ ਪੈਕੇਜ ਦਿੱਤਾ, ਸਾਡੀ ਇਹ ਭਗਵੰਤ ਮਾਨ ਸਰਕਾਰ ਤੋਂ ਮੰਗ ਆ ਕਿ ਉਹ ਕਿ ਵੀ ਆਪਣੇ ਵਿਧਾਨ ਸਭਾ ਦੇ ਵਿੱਚ ਬਿੱਲ ਲਿਆਉਣ ਔਰ ਭਾਈਚਾਰੇ ਨੂੰ ਕ੍ਰਿਸਮਸ ਦੇ ਮੌਕੇ ਤੇ ਤੇ ਈਸਟਰ ਦੇ ਮੌਕੇ ਤੇ ਵੀਜ਼ਾ ਪੈਕੇਜ ਦੇਣ, ਤਾਂ ਕਿ ਸਾਡੇ ਲੋਕ ਵੀ ਜਿਹੜੇ ਆ ਉਹ ਆਪਣੇ ਪ੍ਰਭੂ ਯਿਸੂ ਮਸੀਹ ਦੇ ਜਨਮ ਸਥਾਨ ਧਰਤੀ ਯਰੂਸ਼ਲਮ ਦੇ ਦਰਸ਼ਨ ਕਰ ਸਕਣ। ਸੋ ਇਹ ਮੁੱਦਿਆਂ ਨੂੰ ਲੈ ਕੇ ਅਸੀਂ ਜਿਹੜੀ ਰੈਲੀ ਇੱਕੀ ਅਗਸਤ ਨੂੰ ਕਰ ਰਹੇ ਹਾਂ, ਉਹਦੇ ਲਈ ਅਸੀਂ ਸਾਰੇ ਮਸੀਹ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਇਹ ਕਿਸੇ ਵਿਅਕਤੀ ਵਿਸ਼ੇਸ਼ ਦੀ ਰੈਲੀ ਨਹੀਂ ਹੈਗੀ, ਇਹ ਕਿਸੇ ਇੱਕ ਸੰਸਥਾ ਦੀ ਰੈਲੀ ਨਹੀਂ, ਇਹ ਕੌਮ ਦੀ ਰੈਲੀ ਹੈ, ਕੌਮ ਦੇ ਮੁੱਦਿਆਂ ਦੀ ਰੈਲੀ ਹੈ, ਕੌਮ ਦੇ ਵਿਕਾਸ ਦੀ ਰੈਲੀ ਹੈ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ, ਸਾਰਾ ਕੁਝ ਮਤਲਬ ਜੋ ਵੀ ਉੱਥੇ ਬੈਠਣ ਦੇ ਪ੍ਰਬੰਧ ਆ ਉਹ ਠੀਕ ਕਰ ਲਏ ਗਏ ਨੇ। ਬਰਸਾਤ ਨੂੰ ਧਿਆਨ ਵਿੱਚ ਦੇਖੋ, ਪੰਜਾਬ ਇੱਕ ਭਾਈਚਾਰਕ ਸਟੇਟ ਆ। ਪੂਰੇ ਇੰਡੀਆ ਦੇ ਵਿੱਚ ਪੰਜਾਬ ਇੱਕ ਅਜਿਹਾ ਸੂਬਾ ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਜਾਤ ਪਾਤ ਦਾ, ਕੋਈ ਧਰਮ ਦੇ ਆਧਾਰ ਤੇ ਕੋਈ ਕੋਈ ਵੀ ਵਰਗ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਸੋ ਵੈਰੀ ਅਨਫੋਰਚੂਨੇਟ ਕਿ ਰਵਨੀਤ ਬਿੱਟੂ ਦਾ ਜਿਹੜਾ ਦਾਦਾ ਸੀ, ਉਹਨੇ ਹਮੇਸ਼ਾ ਪੰਜਾਬ ਦੀ ਸ਼ਾਂਤੀ ਦੀ ਗੱਲ ਕੀਤੀ ਹੈ ਤੇ ਪੰਜਾਬ ਨੂੰ ਇੱਕ ਰੱਖਣ ਦੀ ਗੱਲ ਕੀਤੀ, ਪਰ ਇਹ ਇਹ ਉਸ ਵਿਚਾਰਧਾਰਾ ਦੇ ਵਿੱਚ ਆ ਕੇ ਜਿਹੜਾ ਇਹ ਪੋਲਰਾਈਜੇਸ਼ਨ ਦੀ ਨੀਤੀ ਦੇ ਤਹਿਤ ਵੋਟਾਂ ਦਾ ਧਰੁਵੀਕਰਨ ਕਰਨ ਦੇ ਮਨਸਾ ਦੇ ਨਾਲ ਜਿਹੜਾ ਇਹ ਪੰਜਾਬ ਨੂੰ ਲਾਂਬੂ ਲਾਉਣ ਦੀ ਬਿੱਟੂ ਨੇ ਬਿਆਨ ਦਿੱਤਾ, ਸੀਐਨਐਫ ਸਾਡੀ ਪੂਰੀ ਜਿਹੜੀ ਟੀਮ ਆ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹੈ ਔਰ ਬਿੱਟੂ ਨੂੰ ਤੁਰੰਤ ਇਹ ਬਿਆਨ ਵਾਪਸ ਲੈਣ ਦੀ ਮੰਗ ਕਰਦੀ ਹੈ ਤੇ ਪੂਰੇ ਵਰਲਡ ਤੋਂ ਮਾਫੀ ਮੰਗਣ ਦੇ ਲਈ ਕਹਿੰਦੀ ਹੈ। ਜੇ ਨਹੀਂ ਤੇ ਜਲਦ ਅਸੀਂ ਜਿਹੜਾ ਆ ਉਹਦੇ ਖਿਲਾਫ ਪਰਚਾ ਦਰਜ ਕਰਾਵਾਂਗੇ ਹੇਟ ਸਪੀਚ ਦਾ, ਕਿ ਇਹ ਦੋ ਫਿਰਕਿਆਂ ਦੇ ਵਿੱਚ ਦੰਗੇ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਪੰਜਾਬ ਦੇ ਵਿੱਚ ਕਦੇ ਵੀ ਕੋਈ ਵੀ ਭਾਈਚਾਰਾ ਇੱਕ ਦੂਜੇ ਦੇ ਖਿਲਾਫ ਕਦੇ ਨਹੀਂ ਖੜਾ ਹੋਇਆ। ਸਾਡੀ ਬੜੀ ਸਾਂਝ ਆ, ਇੱਥੇ ਮਿਲ ਜੁਲ ਕੇ ਸਭ ਰਹਿੰਦੇ ਨੇ, ਪਰ ਬਿੱਟੂ ਨੇ ਇਹ ਬਿਆਨ ਦੇ ਕੇ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ। ਇਹਦੀ ਜਿੰਨੀ ਵੀ ਸਖਤ ਨਿੰਦਾ ਕੀਤੀ ਜਾਵੇ ਥੋੜੀ ਆ, ਤੇ ਬੀਜੇਪੀ ਨੂੰ ਵੀ ਜਿਹੜਾ ਆ ਪ੍ਰਧਾਨ ਸਾਹਿਬ ਬੀਜੇਪੀ ਦੇ ਰਾਸ਼ਟਰੀ ਪੱਧਰ ਦੱਸਣਾ ਚਾਹੀਦਾ ਕਿ ਕੀ ਉਹਨਾਂ ਦੀ ਇਹ ਸੋਚ ਆ ਔਰ ਆਰਐਸਐਸ ਦਾ ਕੀ ਇਹ ਗੁੰਡਾਗਰਦੀ ਆ। ਬਿੱਟੂ ਇਹ ਦੱਸਣਾ ਚਾਹੁੰਦਾ ਵੀ ਉਹ ਗੁੰਡਾਗਰਦੀ ਕਰਦੀ ਹੈ, ਤੇ ਜੇ ਉਹ ਗੁੰਡਾਗਰਦੀ ਕਰਦੀ ਹੈ ਤਾਂ ਉਹਨੂੰ ਵੀ ਦੱਸਣਾ ਹੀ ਚਾਹੀਦਾ ਤੇ ਬਿੱਟੂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। Thank you.
ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਯੂਥ ਦਾ ਪ੍ਰੈਜ਼ੀਡੈਂਟ ਆ। ਪਹਿਲਾਂ ਤਾਂ ਮੈਂ ਸਾਰਾ ਮੀਡੀਆ ਦਾ ਧੰਨਵਾਦ ਕਰਨਾ, ਇੱਕ ਛੋਟੀ ਜਿਹੀ ਕਾਲ ਤੇ ਤੁਸੀਂ ਇੱਥੇ ਪਹੁੰਚੇ ਨੇ, ਔਰ ਖਾਸ ਕਰਕੇ ਸਾਡੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਸਾਹਿਬ ਜੀ ਦਾ, ਜੋ ਇੱਥੇ ਪ੍ਰੈਸ ਕਾਨਫਰੰਸ ਵਾਸਤੇ ਧਾਰੀਵਾਲ ਪਹੁੰਚੇ ਨੇ। ਔਰ ਇੱਕੀ ਤਰੀਕ ਨੂੰ ਜਿਹੜੀ ਸਾਡੀ ਰੈਲੀ ਹੋ ਰਹੀ ਆ, ਅਣਖ ਜਗਾਉ ਰੈਲੀ, ਬੜੇ ਹੀ ਉਤਸ਼ਾਹ ਨਾਲ ਹੋ ਰਹੀ ਆ ਔਰ ਸਾਰੇ ਹੀ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਵਰਕਰਾਂ ਅਤੇ ਅਹੁਦੇਦਾਰਾਂ ਦਾ ਬੜਾ ਹੀ ਉਤਸ਼ਾਹ ਆ ਤੇ ਬਹੁਤ ਜ਼ੋਰਦਾਰ ਰੈਲੀ ਹੋਏਗੀ। ਉੱਥੇ ਸਾਡੇ ਜਿੰਨੇ ਵੀ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਅਹੁਦੇਦਾਰ ਆ, ਬੇਨਤੀ ਕਰਨਾ ਆ ਕਿ ਵੱਧ ਚੜ੍ਹ ਕੇ ਜਨਤਾ ਲਿਆਓ। ਇਸ ਦੇ ਨਾਲ ਹੀ ਜਿੰਨੇ ਵੀ ਸਾਡੇ ਇੱਥੇ ਅੱਜ ਮੋਹਤਬਰ ਸੱਜਣ ਉਹ ਪਾਸਟਰ ਸਾਹਿਬਾਨ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ।